ਜੀ। ਸਾਰੇ ਹੀ ਕਬੂਤਰਬਾਜ਼ ਭਰਾਵਾਂ ਨੂੰ ਰਾਣਾ ਸੰਧੂ ਨਵਾਂ ਪਿੰਡ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਲਓ ਜੀ ਦੋਸਤੋ, ਅੱਜ ਆਪਾਂ ਕੱਚ ਵਾਲੀਆਂ ਠੱਲਾਂ ਤੇ ਔਰ ਪਲਾਸਟਿਕ ਵਾਲੀਆਂ ਲੇਜ਼ਰ ਵਾਲੀਆਂ ਠੱਲਾਂ ਦੇ ਵਿੱਚ ਜੋ ਡਿਫਰੈਂਟ ਹੈ ਉਹ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਤੇ ਇਹ ਕੱਚ ਵਾਲੀਆਂ ਠੱਲਾਂ ਜਿਹੜੀਆਂ ਨੇ ਇਹਨਾਂ ਦੀ ਕੀ ਕੁਆਲਿਟੀ ਹੈ ਇਹ, ਸੋ ਜਿਹੜਾ ਵੀ ਵੀਡੀਓ ਵੀਰ ਇਸ ਵੇਲੇ ਦੇਖ ਰਿਹਾ ਹੈ, ਵੀਡੀਓ ਨੂੰ ਸਕਿਪ ਨਾ ਕਰਿਆ ਜੀ, ਪੂਰੀ ਵੀਡੀਓ ਦੇਖਿਆ ਜੀ। ਔਰ ਸਭ ਤੋਂ ਪਹਿਲਾਂ ਜੇ ਗੱਲ ਕਰਦੇ ਹਾਂ ਜੀ ਇਹਨਾਂ ਦੀ ਪੈਕਿੰਗ ਦੀ। ਪੈਕਿੰਗ ਬਾਈ ਜੀ ਦੀ ਆਊਗੀ ਇੱਕ ਇਦਾਂ ਬਾਕਸ ਦੇ ਵਿੱਚ, ਜਿਵੇਂ ਆਪਾਂ ਅਕਸਰ ਦੇਖਦੇ ਹਾਂ ਕਿ ਠੱਲਾਂ ਜਿਹੜੀਆਂ ਨੇ ਉਹ ਪੰਦਰਾਂ ਸੌ, ਦੋ ਹਜ਼ਾਰ, ਬਾਈ ਸੌ ਰੁਪਏ ਤੱਕ ਆਪਾਂ ਖਰਚਾ ਕੀਤਾ ਹੁੰਦਾ ਹੈ ਤੇ ਜਿਹੜੀਆਂ ਆਪਣੀਆਂ ਠੱਲਾਂ ਉਹ ਤਾਰਾਂ ਤੂਰਾਂ ਵਗੈਰਾ ਦੇ ਵਿੱਚ ਆਉਂਦੀਆਂ ਨੇ ਜਾਂ ਕਿਤੇ ਰੱਸੀ ਦੇ ਵਿੱਚ ਨਾਲ ਬੰਨੀਆਂ ਹੁੰਦੀਆਂ ਨੇ ਉਹ। ਤੇ ਇਸ ਤਰ੍ਹਾਂ ਬਾਕਸ ਦੇ ਵਿੱਚ ਪੈਕਿੰਗ ਆਊਗੀ ਤੇ ਅਲੱਗ-ਅਲੱਗ ਕਲਰ ਮਿਲਣਗੇ ਜੀ। ਇਸ ਬਾਕਸ ਦੇ ਵਿੱਚ ਮਿਕਸ ਕਲਰ ਆ ਜੀ ਤੇ ਅਲੱਗ-ਅਲੱਗ ਕਬੂਤਰਬਾਜ਼ਾਂ ਦੀਆਂ ਰਿੰਗਾਂ ਜੀ ਇਹਦੇ ਵਿੱਚ। ਤੇ ਬਾਕੀ ਸੌ ਕਬੂਤਰਬਾਜ਼ ਦੀ ਜਿਵੇਂ ਕੋਈ ਰਿੰਗ ਆ ਤਾਂ ਉਹਦੇ ਵਿੱਚ ਦਸ ਵੱਖਰੇ ਵੱਖਰੇ ਕਲਰ ਮਿਲਣਗੇ। ਉਹ ਕਬੂਤਰਬਾਜ਼ ਦੀ ਮਰਜ਼ੀ ਹੈ ਜਿੰਨੇ ਕੋ ਕਲਰ ਬਣਾਉਣਾ ਚਾਹੁੰਦਾ ਵਾ। ਕਈ ਕੁਝ ਕਬੂਤਰਬਾਜ਼ ਡਾਰਕ ਕਲਰ ਦੇ ਦੋ ਤਿੰਨ ਰੰਗ ਹੀ ਪਸੰਦ ਕਰਦੇ ਆ ਤੇ ਕੁਝ ਕਬੂਤਰਬਾਜ਼ ਵੀ ਜਿਹੜੇ ਉਹ ਮਿਕਸ ਜਿਹੜੇ ਨੇ ਉਹ ਕਲਰ ਪਸੰਦ ਕਰਦੇ ਆ। ਤੇ ਸਭ ਤੋਂ ਪਹਿਲਾਂ ਜੇ ਆਪਾਂ ਗੱਲ ਕਰੀਏ ਜੀ ਇਹਦੀ ਕੁਆਲਿਟੀ ਦੀ, ਤੇ ਜਿਵੇਂ ਦੀ ਤੁਸੀਂ ਇਸ ਟਾਈਮ ਵੀਡੀਓ ਦੇ ਵਿੱਚ ਕੁਆਲਿਟੀ ਦੇਖ ਰਹੇ ਹੋ, ਪੰਜ ਸਾਲ ਦੀ ਆਪਣੀ ਗਰੰਟੀ ਹੈ ਜੀ ਕਿ ਪੰਜ ਸਾਲ ਇਵੇਂ ਦੇ ਹੀ ਕਲਰ ਰਹਿਣਗੇ, ਬਿਲਕੁਲ ਨਵੇਂ ਦੀ ਤਰ੍ਹਾਂ ਜਿਹੜੀ ਹੈ ਉਹ ਰਿੰਗ ਰਹੇਗੀ। ਔਰ ਦੂਸਰੀ ਗੱਲ ਇਹਦੇ ਵਿੱਚ ਇਹ ਹੈ ਜੀ ਕਿ ਵਾਟਰਪ੍ਰੂਫ ਹੈ ਜੀ, ਇਹ ਇੱਕ ਸੌ ਇੱਕ ਪਰਸੈਂਟ ਵਾਟਰਪ੍ਰੂਫ ਹੈ, ਕਿਉਂਕਿ ਇਸ ਦੀ ਨੂੰ ਬਣਾਉਣ ਦੇ ਟਾਈਮ ਦੇ ਵਿੱਚ ਅੱਧਾ ਕੰਮ ਜੋ ਹੈ ਜੀ ਉਹ ਪਾਣੀ ਦੇ ਨਾਲ ਹੀ ਹੁੰਦਾ ਹੈ ਜੀ। ਇਸ ਕਰਕੇ ਪਾਣੀ ਦਾ ਇਹਦੇ ਤੇ ਕੋਈ ਅਸਰ ਨਹੀਂ ਜੀ। ਤੇ ਬਾਕੀ ਜਿਹੜੀ ਚੀਜ਼ ਹੈ, ਜਦੋਂ ਤੁਸੀਂ ਇੱਕ ਵਾਰ ਮੰਗਵਾ ਲਈ, ਜਦੋਂ ਤੁਹਾਡੇ ਕਬੂਤਰਾਂ ਦੇ ਇਹ ਜਿਹੜੀਆਂ ਠੱਲਾਂ ਇਹ ਪਈਆਂ ਹੋਈਆਂ, ਤਾਂ ਤੁਹਾਡੇ ਕੋਲ ਆਉਣ ਵਾਲੇ ਜਿਹੜੇ ਕਬੂਤਰਬਾਜ਼ ਵੇਖਣਗੇ ਆ ਕੇ ਸਭ ਤੋਂ ਪਹਿਲੇ ਠੱਲਾਂ ਦੀ ਗੱਲ ਕਰਨਗੇ ਕਿ ਵੀ ਇਹ ਠੱਲਾਂ ਕਿੱਥੋਂ ਬਣਵਾਈਆਂ ਨੇ। ਤੇ ਇਸ ਤੋਂ ਜੀ ਕੰਮ ਥੋੜਾ ਜਿਹਾ ਜੀ ਨਵਾਂ, ਇੱਕ ਮਹੀਨਾ ਹੋ ਗਿਆ ਜੀ ਕੰਮ ਕਰਦਿਆਂ, ਤੇ ਪੰਜ ਸੱਤ ਦਿਨ ਤੱਕ ਜਿਹੜੀਆਂ ਨੰਬਰਾਂ ਵਾਲੀਆਂ ਠੱਲਾਂ ਨੇ ਤੁਹਾਨੂੰ ਅਵੇਲੇਬਲ ਮਿਲਣਗੀਆਂ ਕਿ ਵੀ ਜਿਵੇਂ ਤੁਸੀਂ ਬੁੱਕ ਕਰਵਾਓਗੇ ਇੱਕ ਜਾਂ ਦੋ ਦਿਨ ਦੇ ਵਿੱਚ ਤੁਹਾਡੇ ਕੋਲ ਠੱਲਾਂ ਪਹੁੰਚ ਜਾਣਗੀਆਂ। ਤੇ ਡਿਲੀਵਰੀ ਆਲ ਇੰਡੀਆ ਹੈ ਜੀ। ਤੇ ਜ਼ਿਆਦਾਤਰ ਮਸਲਾ ਫਰਾਡ ਦਾ ਹੁੰਦਾ ਹੈ ਜੀ, ਕਿਉਂ ਮੈਂ ਮੇਰੇ ਮੈਨੂੰ ਮੈਂ ਖੁਦ ਦੋ ਵਾਰੀ ਫਰਾਡ ਦਾ ਸ਼ਿਕਾਰ ਹੋਇਆ ਜੀ, ਮੇਰੇ ਨਾਲ ਖੁਦ ਦੋ ਵਾਰ ਫਰਾਡ ਹੋਇਆ ਜੀ। ਤੇ ਆਪਣਾ ਪੂਰਾ ਜਿਹੜਾ ਮੇਰਾ ਐਡਰੈਸ ਆ ਉਹ ਨਾਲ ਹੀ ਬਾਕਸ ਦੇ ਉੱਪਰ ਲਿਖਿਆ ਆਵੇਗਾ।
ਇਹ ਕੋਈ ਫਰਾਡ ਵਾਲਾ ਕੋਈ ਮਸਲਾ ਐਸਾ ਬਿਲਕੁਲ ਨਹੀਂ ਹੈ। ਤੁਸੀਂ ਪੰਜਾਬ ਦੀ ਕਿਸੇ ਵੀ ਜਗ੍ਹਾ 'ਚ ਰਹਿੰਦੇ ਹੋ, ਠੱਲਾਂ ਤੁਸੀਂ ਬੁੱਕ ਕਰਵਾਓ ਤੇ ਅੱਠ ਦਿਨ ਦੇ ਅੰਦਰ ਅੰਦਰ ਜਿਹੜੀਆਂ ਠੱਲਾਂ ਨੇ ਉਹ ਤੁਹਾਡੇ ਕੋਲ ਪਹੁੰਚ ਜਾਣਗੀਆਂ। ਹਾਂ ਵੀ ਥੋੜਾ ਜਿਹਾ ਮੌਸਮ ਦੀ ਖਰਾਬੀ ਹੈ ਜਿਵੇਂ ਹੁਣ, ਤੇ ਇਹਦੇ ਵਿੱਚ ਥੋੜਾ ਜਿਹਾ ਇੱਕ ਦੋ ਦਿਨ ਅੱਗੇ ਪਿੱਛੇ ਹੋ ਸਕਦੇ ਆ ਨੇ ਜੀ, ਨਹੀਂ ਤਾਂ ਅੱਠ ਦਿਨ ਦੇ ਅੰਦਰ ਅੰਦਰ ਜਿਹੜੀਆਂ ਠੱਲਾਂ ਨੇ ਉਹ ਵੀਰਾਂ ਕੋਲ ਪੁੱਜਦੀਆਂ ਕਰ ਦਈਦੀਆਂ ਜੀ। ਤੇ ਇਹ ਪ੍ਰੋਪਰ ਕੱਚ ਵਾਲੀ ਠੱਲ ਹੈ ਜੀ। ਤੇ ਇੱਕ ਨਵਾਂ ਜਿਹੜਾ ਹੈਗਾ ਜੀ ਇਹ ਇਹ ਡਿਜ਼ਾਈਨ ਜਿਹੜਾ ਕੱਚ ਵਾਲੀਆਂ ਠੱਲਾਂ ਦਾ, ਇਹ ਸਿਰਫ ਓਨਲੀ ਆਪਾਂ ਹੀ ਬਣਾ ਰਹੇ ਹਾਂ ਜੀ ਠੱਲਾਂ। ਇੰਡੀਆ ਦੇ ਵਿੱਚ ਕੋਈ ਵੀ ਇਹ ਕੱਚ ਵਾਲੀਆਂ ਠੱਲਾਂ ਨਹੀਂ ਬਣਾ ਰਿਹਾ ਜੀ। ਹਾਂ, ਕੁਝ ਮਿੱਤਰ ਬਣਾਉਂਦੇ ਨੇ ਠੱਲਾਂ, ਪਰ ਉੱਪਰ ਸਿਰਫ ਇੱਕ ਕੱਚ ਦੀ ਇੱਕ ਪਰਤ ਦਿੱਤੀ ਹੁੰਦੀ ਹੈ ਜੀ। ਤੇ ਇਹ ਟੋਟਲ ਜਿਹੜੀ ਹੈਗੀ ਹੈ ਜੀ ਠੱਲ ਕੱਚ ਦੀ ਹੈ, ਤੇ ਜੋ ਇਹਦੇ ਵਿੱਚ ਅੰਦਰ ਜੋ ਪ੍ਰਿੰਟ ਲੱਗਾ ਹੈ ਜੀ ਉਹ ਕੱਚ ਦੇ ਸੈਂਟਰ ਦੇ ਵਿੱਚ ਆ, ਤੇ ਸੈਂਟਰ 'ਚ ਹੋਣ ਕਰਕੇ ਕੁਝ ਵੀ ਇਹਨੂੰ ਭਿੱਜਣ ਦਾ ਕੋਈ ਖਤਰਾ ਨਹੀਂ। ਚਮਕ ਦਮਕ ਜਿਹੜੀ ਉਹ ਵੀ ਇਦਾਂ ਲਗਾਤਾਰ ਬਰਕਰਾਰ ਰਹਿੰਦੀ। ਤੇ ਬਾਕੀ ਦੋਸਤੋ ਆਪਣੇ ਕੋਲ ਠੱਲਾਂ ਬਣਵਾਉਣ ਦਾ ਇੱਕ ਵਾਧਾ ਹੋਰ ਵੀ ਆ। ਜਿਵੇਂ ਦੀ ਤੁਸੀਂ ਠੱਲਾਂ ਦੇ ਉੱਤੇ ਡਿਜ਼ਾਈਨਿੰਗ ਜਿਹੜੀ ਕਰਵਾਉਣੀ ਹੈ ਤੁਸੀਂ ਨਾਲ ਦੀ ਨਾਲ ਚੈੱਕ ਕਰ ਸਕਦੇ ਹੋ, ਕਿਉਂਕਿ ਜ਼ਿਆਦਾਤਰ ਜਿਹੜੇ ਠੱਲਾਂ ਬਣਾਉਣ ਵਾਲੇ ਮਿੱਤਰ ਨੇ ਉਹ ਠੱਲਾਂ ਅੱਗੋਂ ਦੂਸਰੇ ਕਿਸੇ ਜਗ੍ਹਾ ਤੋਂ ਬਣਵਾਉਂਦੇ ਨੇ। ਜਿਵੇਂ ਦਾ ਆਪਾਂ ਲੈ ਕੇ ਭੇਜ ਦਿੰਦੇ ਆ ਉਵੇਂ ਦੀਆਂ ਹੀ ਠੱਲਾਂ ਬਣ ਕੇ ਆ ਜਾਂਦੀਆਂ ਨੇ। ਤੇ ਆਪਣੇ ਕੋਲੇ ਆ ਜੀ, ਜਦੋਂ ਵੀ ਤੁਸੀਂ ਆਰਡਰ ਬੁੱਕ ਕਰਵਾਦਾ ਨਾਲ ਦੀ ਨਾਲ ਜਿਹੜੀ ਡਿਜ਼ਾਈਨਿੰਗ ਕਰਕੇ ਤੁਹਾਨੂੰ ਦਿਖਾ ਦਿੱਤਾ ਜਾਏਗਾ। ਤੁਹਾਡਾ ਮੋਬਾਈਲ ਨੰਬਰ ਔਰ ਨਾਂ ਤੁਹਾਡਾ ਕੋਈ, ਜਿਵੇਂ ਤੁਸੀਂ ਪੰਜਾਬੀ ਦੇ ਵਿੱਚ, ਇੰਗਲਿਸ਼ ਦੇ ਵਿੱਚ, ਜਿਵੇਂ ਤੁਸੀਂ ਲਿਖਵਾਉਣਾ ਚਾਹੁੰਦੇ ਹੋ, ਤੇ ਉਹ ਡਿਜ਼ਾਈਨਿੰਗ ਪੂਰੀ ਤਿਆਰ ਕਰਕੇ ਤੁਹਾਨੂੰ ਦਿਖਾ ਦਿੱਤੀ ਜਾਵੇਗੀ ਵੀ ਹਾਂ ਵੀ ਐਦਾਂ ਦੀਆਂ ਠੱਲਾਂ ਬਣਨਗੀਆਂ। ਇਹ ਆਫਰ ਜ਼ਿਆਦਾਤਰ ਆਪਣੇ ਕੋਲ ਹੀ ਮਿਲੂਗੀ। ਤੇ ਇੱਕ ਦੋ ਹੈ ਨੇ ਇਦਾਂ ਦੇ ਰਿੰਗਾਂ ਵਾਲੇ ਵੀਰ ਜੀ, ਉਹ ਆਪ ਰਿੰਗਾਂ ਤਿਆਰ ਕਰਦੇ ਨੇ, ਬਾਕੀ ਸਾਰੇ ਰਿੰਗਾਂ ਅੱਗੋਂ ਬਣਵਾਉਂਦੇ ਨੇ। ਤੇ ਔਰ ਜੋ ਮਿੱਤਰ ਨੇ ਇੱਕ ਵਾਰ ਜੋ ਠੱਲਾਂ ਬਣਵਾ ਲਈਆਂ, ਜਿਵੇਂ ਇੱਕ ਵੀਰ ਨੇ ਸੌ ਠੱਲ ਬਣਵਾਈਆਂ, ਪੰਦਰਾਂ ਸੌ ਰੁਪਏ ਦੀ ਸੌ ਠੱਲ ਹੋਏਗੀ ਜੀ। ਅਗਰ ਉਹੀ ਠੱਲਾਂ ਫੇਰ ਦੁਬਾਰਾ ਬਣਵਾਉਂਦਾ ਹੈ ਕਿ ਜੇ ਅਗਰ ਉਹਨੂੰ ਹੋਰ ਠੱਲਾਂ ਚਾਹੀਦੀਆਂ ਤਾਂ ਤਾਂ ਉਹਨੂੰ ਹਜ਼ਾਰ ਰੁਪਏ ਦੇ ਵਿੱਚ ਸੌ ਠੱਲ ਦਿੱਤੀ ਜਾਊਗੀ। ਪਰ ਡਿਜ਼ਾਈਨਿੰਗ ਜਿਹੜੀ ਹੈਗੀ ਹੈ ਜੀ ਦੋਸਤੋ ਉਹੀ ਹੋਵੇਗੀ ਜਿਹੜੀ ਪਹਿਲਾਂ ਹੋਵੇਗੀ। ਨਵੀਂ ਡਿਜ਼ਾਈਨਿੰਗ ਕਰਨੀ ਹੈ ਤਾਂ ਫਿਰ ਪੰਦਰਾਂ ਸੌ ਰੁਪਏ ਹੀ ਲੱਗੇਗਾ। ਤੇ ਬਾਕੀ ਜਿਵੇਂ ਦੀ ਤੁਸੀਂ ਇਹ ਕੁਆਲਿਟੀ ਇਸ ਟਾਈਮ ਦੇਖ ਰਹੇ ਹੋ, ਤੇ ਇਹਦੇ ਨਾਲੋਂ ਵੀ ਵੱਧ ਕੇ ਕੁਆਲਿਟੀ ਤੁਹਾਡੇ ਕੋਲ ਜਦੋਂ ਰਿੰਗਾਂ ਪਹੁੰਚੀਆਂ ਤੁਹਾਨੂੰ ਇਹ ਤੋਂ ਵੀ ਵੱਧ ਕੁਆਲਿਟੀ ਜਿਹੜੀ ਇਹ ਮਹਿਸੂਸ ਹੋਏਗੀ। ਆਰਡਰ ਬੁੱਕ ਕਰਵਾਉਣ ਵਾਸਤੇ ਸਕਰੀਨ ਦੇ ਉੱਪਰ ਨੰਬਰ ਦਿੱਤਾ ਹੈ ਤੇ ਉਸ ਨੰਬਰ ਤੇ ਤੁਸੀਂ ਕਨੈਕਟ ਕਰ ਸਕਦੇ ਹੋ। ਧੰਨਵਾਦ ਜੀ।